ਕੜੀ ਬੋਲ ਆ ਗਿਆ। ਮੇਰੇ ਨਾਲ ਜਿਹੜੇ ਮੁੰਡੇ ਫੁੱਟਬਾਲ ਖੇਡਦੇ ਆ ਨਾ, ਕਹਿ ਤੁਸੀਂ ਵੀ ਆਇਆ ਕਰੋ ਇਦਾਂ ਕਹਿ।
ਤੁਸੀਂ ਵੀ ਆਇਆ ਕਰੋ।
ਆਹੋ, ਕਹਿ ਇੰਨੀ ਛੇਤੀ ਹਾਰ ਮੰਨ ਲਈ। ਆ ਇੱਕ ਵਾਰੀ ਹੱਸਦੇ ਫੇ ਐ ਜੀ।
ਗਰੀਸ ਮੁੱਕ ਗਈ ਇਹਨਾਂ 'ਚ।
ਮਿੱਤਰੋ, ਸਿਰਫ 20 ਕਿਲੋਮੀਟਰ ਰਹਿ ਗਿਆ। ਜੇ ਕਿਸੇ ਨੇ ਵੀ ਆਉਣਾ ਨਾ, ਵੱਡਾ ਦਿਲ ਤੇ ਵੱਡਾ ਜਿਗਰਾ ਕਰਕੇ ਆਇਓ।
ਆ ਦੇ।
ਅੱਗੇ ਆਪਾਂ ਕੱਢਾਂਗੇ ਨੂੰ ਟੂਰ ਵਧੀਆ ਵਧੀਆ। ਤੇ ਆਹ ਪਹਿਲਾਂ ਨਿਕਲ ਜੀ।
ਹੱਸਦਾ ਕਿੱਦਾਂ ਬੰਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਜੈ ਮਾਤਾ ਦੀ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ ਆ ਜੀ? ਸਾਰੇ ਜੈ ਮਾਤਾ ਦੀ ਕਰ ਦੋ। ਲੋ ਜੀ ਮਿੱਤਰੋ, ਸਾਡੀ ਯਾਤਰਾ ਹੁਸ਼ਿਆਰਪੁਰ ਤੋਂ ਲੈ ਕੇ Mata Chintpurni ਤੱਕ ਤੁਰ ਕੇ ਹੋਊਗੀ ਤੇ ਆਪਾਂ ਹੁਸ਼ਿਆਰਪੁਰ ਪੁੱਜ ਗਏ ਆ। ਤੇ ਸਾਰਿਆਂ ਨੂੰ ਜੈ ਮਾਤਾ ਦੀ। ਇੱਕ ਵਾਰੀ ਹੋਰ ਕਰ ਦੋ ਜੈ ਮਾਤਾ ਉੱਚੀ ਜਾਨੀ, ਜੈ ਮਾਤਾ ਦੀ, ਜੈ ਮਾਤਾ, ਇੱਕ ਵਾਰੀ ਹੋਰ ਜੈ ਮਾਤਾ ਦੀ। ਚਲੋ ਆ ਜਾਓ, ਤੁਹਾਨੂੰ ਇੰਜੋਏ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਨੇ ਆ ਜਾ ਕੇ ਤੇ ਦੱਸਦੇ ਆ। ਤੇ ਸਾਰੇ ਮੇਰੇ ਭਰਾ ਹੈਲਮਟ ਲਾ ਕੇ ਆਇਓ। ਤੇ ਇੱਥੇ ਚਲਾਨ ਬਹੁਤ, ਨਾਕੇ ਬਹੁਤ ਲੱਗੇ ਆ ਰਾਹਾਂ 'ਚ। ਤੇ ਜਿੱਲੇ ਹਿਮਾਚਲ 'ਚ ਐਂਟਰ ਕਰਨਾ ਨਾ, ਕੈਮਰੇ ਵੀ ਲੱਗੇ ਆ। ਤੇ ਸਾਰੇ ਮੇਰੇ ਭਰਾ ਹੈਲਮਟ ਜ਼ਰੂਰ ਲਾ ਕੇ ਆਇਓ। ਤੇ ਆ ਦੇਖੋ, ਸਾਰਿਆਂ ਨੇ ਹੈਲਮਟ ਲਾਏ ਹੋਏ ਆ। ਤੇ ਆ ਜਾਓ, ਆਹ ਨੇ ਬੰਦੇ, ਆਹ ਦੇਖੋ ਜੀ, ਆਹ ਦੇ ਐਨਕਾਂ ਲਾ ਲੀਆਂ। ਆ ਜਾਓ, ਆਹ ਦੇ ਜੀ ਭਾਜੀ ਹੁਣੀ, ਆਹ ਦੇਖੋ ਜੀ, ਸ਼ਾਹ ਜੀ, ਰਾਜਾ ਜੀ, ਆ ਜਾਓ।
ਉਹ ਖਾਲੀ ਵੀ ਜਾਂਦੇ ਹੀ
ਆ ਜਾਓ, ਆ ਜਾਓ, ਆ ਜਾਓ। ਪਹਿਲਾ ਲੰਗਰ ਚੂਰਾ ਪਹਿਲੇ ਦੀ ਲੱਗੇ ਜੀ। ਹਾਂਜੀ।
ਕਿੰਨੇ? 5 ਮਿੰਟ।
ਲੋ ਜੀ ਮਿੱਤਰੋ, ਪਹਿਲਾ ਲੰਗਰ ਪਹਿਲੇ ਹੀ ਚਾਹ ਤੇ। ਆ ਲੋ ਜੀ, ਦੇਖ ਲਓ ਪਹਿਲਾ ਲੰਗਰ। ਚਲੋ ਦੂਜੇ ਲੰਗਰ ਤੇ ਮਿਲਦੇ ਆ। ਆ ਲੋ ਜੀ, ਚਾਹ ਪੀਓ ਮਿੱਤਰੋ, ਚਾਹ ਪੀਓ। ਪਹਿਲਾ ਲੰਗਰ ਸੀਗਾ ਆ, ਪਹਿਲੇ ਲੰਗਰ ਤੇ ਰੁਕ ਗਏ ਜੀ। ਆ ਦੇਖ ਲਓ ਚਾਹ ਬਣੀ ਆ ਦੇ। ਦੇਖੋ ਜੀ, ਤੁਸੀਂ ਬਲੌਗ ਐਂਡ ਤੱਕ ਜ਼ਰੂਰ ਦੇਖਿਓ। ਤੇ ਇਹ ਦੋ ਪਾਰਟਾਂ 'ਚ ਕਰ ਦੇਣਾ ਬਲੌਗ ਜੀ। ਹਾਂ,
8 ਨੰਬਰ ਦੀ ਐਨਕ ਲਾਈ ਆ।
ਉਹ ਲਾਤੀ, ਲਾਤੀ, ਉਹ ਦੇਖੋ ਪਿਛਲੇ ਬਲੌਗ 'ਚ ਲਾਤੀ। ਲੋ ਜੀ, ਚਾਹ ਪੀਓ, ਤੁਹਾਨੂੰ ਦਿਖਾਉਨੇ ਲੰਗਰ ਚੈੱਕ ਕਰਾਉਨੇ ਤੁਹਾਨੂੰ ਕਿਹੜੇ ਕਿੱਥੇ ਕਿੱਥੇ ਲੱਗਾ, ਕਿਹੜਾ ਕਿਹੜਾ ਲੱਗਾ। ਇਹਨਾਂ ਸਾਰੇ ਲੰਗਰਾਂ ਤੇ ਰੁਕਣਾ ਤੇ ਤੁਹਾਨੂੰ ਸਾਰਾ ਦਿਖਾਇਆ ਜਾਊਗਾ। ਤੇ ਰਸ਼ ਚੈੱਕ ਕਰ ਲਓ, ਆਹ ਦੇਖ ਲਓ ਯਾਰ, ਆਹ ਦੇਖ ਗੱਡੀਆਂ ਆਉਂਦੀਆਂ ਜਾਂਦੀਆਂ। ਜਿਹੜੇ ਭਰਾ ਨਹੀਂ ਆਏ ਨਾਲ, ਉਹ ਉਹਨਾਂ ਨੂੰ ਕਿਹਾ ਸੀਗਾ, ਫੋਨ ਵੀ ਕੀਤਾ ਸੀ, ਉਹ ਕਹਿੰਦੇ ਆਪਾਂ ਨਹੀਂ ਆਉਣਾ, ਮੋਟਰਸਾਈਕਲ ਨਾਲ ਜਾਣਾ। ਹੁਣ ਬਲੌਗ ਦੇਖ ਕੇ ਇੰਜੋਏ ਕਰਿਓ ਸਾਰਿਆਂ ਨੇ ਤੇ ਐਂਡ ਤੱਕ ਜਰੂਰ ਦੇਖਿਓ ਬਲੌਗ। ਤੇ ਆਹ ਮੁੰਡਾ ਲਿਆਂਦਾ ਸੀ ਨਵਾਂ ਨਾਲ। ਚਲੋ ਆ ਜਾਓ ਤਾਂ ਤੁਹਾਨੂੰ। ਲੋ ਜੀ, ਪਹਿਲਾ ਹੀ ਲੰਗਰ, ਪਹਿਲੇ ਦੀ ਰਸ਼। ਚਲੋ ਆ ਜਾਓ, ਰੁਕਿਓ ਨਾ ਹੁਣ, ਆ ਜਾਓ, ਆ ਜਾਓ, ਰਸ਼ ਬਹੁਤ। ਦੇਖ ਲਓ ਲਾਈਨ ਕਿੱਡੀ ਵੱਡੀ ਲੱਗੀ ਆ। ਜੈ ਮਾਤਾ ਦੀ ਜੀ। ਆ ਜਾਓ, ਆ ਜਾਓ।
ਜੈ ਮਾਤਾ ਦੀ ਭਾਈ, ਜੈ ਮਾਤਾ ਦੀ, ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ ਭਾਈ, ਜੈ ਮਾਤਾ ਦੀ। ਚਲੋ ਚਲੋ, ਜੈ ਮਾਤਾ ਦੀ, ਜੈ ਮਾਤਾ ਦੀ। ਲੋ ਬਈ, ਜੈ ਮਾਤਾ ਦੀ। ਲੋ ਜੀ, ਲੰਗਰ ਛਕੋ ਜੀ। ਜੈ ਮਾਤਾ ਦੀ। ਆਜੋ ਜੀ, ਲੰਗਰ ਛਕੀਏ।
ਭੋਲਾ ਬਾਬਾ ਦੇ ਦੇ ਨੋਟ ਛਾਪਣ ਕੀ ਮਸ਼ੀਨ।
ਆਜੋ, ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਮਾਤਾ।
ਦਰਸ਼ਨ ਕਰਦੇ ਆ ਅੰਦਰ, ਤੁਹਾਨੂੰ ਵੀ ਦਿਖਾਉਂਦੇ ਆ ਜੀ ਨਾਲ ਨਾਲ। ਜੁੜੇ ਰਹੋ ਬਲੌਗ ਦੇ ਨਾਲ ਸਾਰੇ ਜਣੇ ਮੇਰੇ ਭਰਾ। ਉਹ ਤੂੰ ਮੂੰਹ ਨਹੀਂ ਪਾੜ ਦੇ, ਉਹ ਪਾਣੀ
ਮੂੰਹ 'ਚ ਵੜਾ ਤੇਰੇ।
ਆਜੋ ਆਜੋ ਆਜੋ। ਜੈ ਮਾਤਾ ਦੀ ਸਾਰੇ ਭਰਾਵਾਂ ਨੂੰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ, ਸਾਰੇ ਬੋਲੋ, ਪਿਛਲੇ ਵੀ ਬੋਲਣ, ਸਾਰੇ ਬੋਲੋ, ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਓਏ ਉੱਥੇ ਫੋਟੋ ਬਣਾਉਣੀ ਨਹੀਂ ਲੋੜ ਸੀ, ਕੈਮਰਾ ਬੰਦ ਕਰ ਦਿੱਤਾ ਸੀ। ਤੇ ਕਰੋ ਦਰਸ਼ਨ ਤੁਸੀਂ ਵੀ, ਤੁਹਾਨੂੰ ਵੀ ਕਰਾਉਣੇ ਸਾਰੇ ਜਣੇ। ਆਜੋ ਭਾਈ, ਜੈ ਮਾਤਾ ਦੀ। ਚਲੋ ਆਜੋ। ਪਬਲਿਕ ਚੈੱਕ ਕਰੋ, ਪਬਲਿਕ, ਰਸ਼ ਬਹੁਤ ਆ ਮਿੱਤਰੋ, ਰਸ਼ ਬਹੁਤ ਜ਼ਿਆਦਾ ਆ। ਆਹ ਤੇ ਚੈੱਕ ਕਰੋ, ਸੁਨੱਖਾ ਸੁਨੱਖਾ ਮੁੰਡਾ। ਲੋ ਜੀ ਮਿੱਤਰੋ,
ਪਾਰਟੀ ਚੱਲਦੀ ਆ।
ਇਹ ਪ੍ਰਾਈਵੇਟ ਪਾਰਟੀ ਆ। ਅਸੀਂ ਲੱਗੇ ਆ ਕਿੱਥੇ ਕਿ ਕਿੱਥੇ ਦੀ ਚਲਾ ਚੌਹਾਲ। ਅਸੀਂ ਲੱਗੇ ਚੌਹਾਲ ਲਾਗੇ ਪੁੱਜਣ। ਪਬਲਿਕ ਬਹੁਤ ਆ, ਰਸ਼ ਬਹੁਤ ਆ। ਜਿਹਨੇ ਮੇਰੇ ਭਰਾ ਨੇ ਆਉਣਾ
ਜਿਹਨੇ ਜੂਸ ਪੀਣਾ ਪੀ ਸਕਦਾ ਹੈਗੇ।
ਆ ਉਹਨਾਂ ਨੂੰ ਵੀ ਪਾ ਦੇ। ਹੈਲਮਟ ਆਪਣਾ ਲਾ ਕੇ ਆਇਓ। ਤੇ ਹੁੱਲੜਬਾਜੀ ਵਾਲੇ ਤਾਂ ਵੜਦੇ ਹੀ ਆ, ਹੁੱਲੜਬਾਜੀ ਵੀ ਲੋਕੀ ਕਰਦੇ ਆ। ਤੇ ਚਲੋ ਕੋਈ ਗੱਲ ਨਹੀਂ, ਸਾਰਿਆਂ ਦਾ ਇੱਕ ਆਪਣਾ ਇੰਜੋਇਮੈਂਟ ਹੈ ਨਾ। ਤੇ ਚਲੋ ਕੋਈ ਗੱਲ ਨਹੀਂ। ਆ ਮੁੰਡੇ ਨੂੰ ਵੀ ਦੇ ਯਾਰ, ਸੋਹਣਿਆ ਪਹਿਰਾ ਪੀਲਾ ਤੂੰ ਲੁਕਿਆ। ਟੋਫੀਆਂ ਨੇ, ਟੋਫੀਆਂ, ਲੰਗਰ, ਬਿਸਕੁਟ ਖਾ ਯਾਰ, ਖਾ ਖਾ।
ਲੋ ਮਿੱਤਰੋ, ਪਹਿਲੀ ਪਹਾੜੀ ਹੋ ਗਈ ਸਟਾਰਟ ਚੜਾਈ। ਲੋ ਜੀ ਰਾਜਾ ਜੀ, ਰਾਜਾ ਜੀ, ਜੇ ਤੁਹਾਨੂੰ ਵਿਊ ਤਾਂ ਨਹੀਂ ਦਿਖਾ ਸਕਦੇ, ਬਾਕੀ ਇੰਜੋਇਮੈਂਟ ਦਿਖਾ ਸਕਦੇ ਆ। ਮਾਤਾ ਦੀ।
ਜੈ ਮਾਤਾ।
ਮਿੱਤਰੋ, ਕੌਫੀ ਇੰਜੋਏ ਕਰੋ, ਕੌਫੀ। ਮਿੱਤਰੋ, ਪਾਪੜ ਖਾਓ, ਪਾਪੜ। ਮਿੱਤਰੋ, ਗਰਮੀ ਬਹੁਤ ਆ, ਕਰੋ ਚੈੱਕ। ਕੜੀ ਪਕੌੜਾ ਗੈਂਗ, ਕੜੀ ਪਕੌੜਾ ਗੈਂਗ। ਲੋ ਜੀ ਮਿੱਤਰੋ, Mata Chintpurni ਜੀ 35 ਕਿਲੋਮੀਟਰ। ਮਿੱਤਰੋ, ਲੋ ਵੀ ਆਪਾਂ ਦੋਨੇ ਹੀ ਰਹਿ ਗਏ ਆ ਹੁਣ। ਆ ਦੇਖ ਲਓ, ਰਾਹ ਵਿੱਚ ਕੋਈ ਵੀ ਹੈ ਨਹੀਂ, ਆਲੇ ਦੁਆਲੇ ਪਹਾੜ ਆ। ਇੱਕੋ ਹੀ ਮੋਟਰਸਾਈਕਲ ਗਿਆ ਹੁਣ ਤੇ ਇੱਕ ਗੱਡੀ ਆਉਣ ਦੀ ਆ ਪਿੱਛੇ। ਤੇ ਪੈਰ ਠੀਕ ਆ ਜੇ ਮਾਹੌਲ, ਹੌਲੀ ਹੌਲੀ ਦੁਖ ਰਹੇ ਆ ਪੈਰ ਵੀ। ਤੇ ਦੇਖ ਲਓ, ਹੁਣ ਤਾਂ ਕੋਈ ਵੀ ਗੱਡੀ ਹੈ ਨਹੀਂ, ਆਪਾਂ ਦੋਨੇ ਰਹਿ ਗਏ, ਦੋ ਅੱਗੇ ਆ, ਅਸੀਂ ਗੱਬੇ ਆ, ਦੋ ਪਿੱਛੇ ਆ।
ਪੂਰਾ ਬੱਸ ਹੋਈ ਪਈ ਆ। ਮੇਰੇ ਤੇ ਨਹੀਂ ਚੱਲਦੇ ਵੇ ਹੁਣ, ਹੈ ਨਹੀਂ ਜਾਨ।
ਚਲੋ।
ਮੈਨੂੰ ਘਰੋਂ
ਕੋਈ ਗੱਲ ਨਹੀਂ, ਹਜੇ ਬਹੁਤ ਜਾਣਾ ਮਾਮਾ, ਹਜੇ ਬਹੁਤ ਜਗ੍ਹਾ ਉੱਥੇ ਪੁੱਜਣਾ, ਹਜੇ ਟੈਨਸ਼ਨ ਲੈ।
ਮੈਨੂੰ ਪਿੰਡੋਂ ਕਹਿ ਕੇ ਗਿਆ, ਕਹਿੰਦਾ ਥੋੜਾ ਹੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਕੋਈ ਨਹੀਂ, ਫਿਰ ਪਹੁੰਚਾਂਗੇ ਹੌਲੀ ਹੌਲੀ, ਜ਼ਰੂਰ ਪਹੁੰਚਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਓ, ਆ ਜਾਓ। ਲੋ ਮਿੱਤਰੋ, ਪੰਜਾਬ ਦੀ ਅੱਧ ਖਤਮ ਹੋ ਗਈ ਆ, ਹੁਣ ਹੋ ਗਿਆ ਹਿਮਾਚਲ ਸ਼ੁਰੂ, ਤੇ ਤੁਹਾਨੂੰ ਨਾਲ ਨਾਲ ਦਿਖਾਇਆ ਜਾਊਗਾ। ਆ ਜਾਓ ਜੀ। ਮਿੱਤਰੋ, ਇਹਨਾਂ ਨੇ ਟੂਲ ਬੜਾ ਮਹਿੰਗਾ ਕਰ ਦਿੱਤਾ ਆ, 70 ਰੁਪਈਏ ਇੱਕ ਗੱਡੀ ਦੀ ਪਰਚੀ। ਦੇਖ ਲਓ, ਸਿੱਧੇ 30-40 ਰੁਪਏ ਦਾ ਫਰਕ ਪਾਤਾ ਜੀ। ਦੇਖੋ, ਨਰਾਤੇ ਆ ਵਿੱਚ ਤਾਂ ਬੰਦ ਕਰਨੇ ਚਾਹੀਦੇ ਆ।
ਪੰਜਾਬ ਵਾਲਿਆਂ ਨੂੰ ਫਾਹਾ ਹੀ ਪਾਤਾ ਇਹਨਾਂ ਨੇ।
ਚੱਲ ਪ੍ਰਸ਼ਾਦ ਲੈ ਲਾ, ਟੋਫੀਆਂ ਉਹ ਲੈ ਲਾ, ਗੁਰਗਨੇ ਪੈਕਟ।
ਕੀ ਲੈਣਾ?
ਲੋ ਜੀ ਮਿੱਤਰੋ, ਸੇਵਾ ਪਾਣੀ ਹੋ ਗਈ ਜੀ, ਬਿਸਕੁਟ ਨਾਲ ਭੁਜੀਆ ਨਾਲ ਟੋਫੀਆਂ। ਹਿਮਾਚਲ ਐਂਟਰ ਕਰਦੇ ਆ ਯਾਰ, ਕਿਉਂ 2 ਵੱਜ ਗਏ, 1 ਵੱਜ ਗਿਆ ਰਾਤ ਦਾ। ਤੁਰੇ ਪਏ ਆ ਜੀ, ਤੁਰੇ ਪਏ ਆ। ਕੋਈ ਗੱਲ ਨਹੀਂ, ਜਿੱਥੇ ਰੈਸਟ ਕਰਾਂਗੇ ਤੁਹਾਨੂੰ ਦੱਸਾਂਗੇ। ਆ ਜਾਓ। ਲੋ ਜੀ ਮਿੱਤਰੋ, ਥੋੜਾ ਟਾਈਮ ਰੈਸਟ ਕੀਤੀ ਸੀ ਆਪਾਂ, ਇੱਥੇ ਬਾਹਰ ਲੰਮੇ ਪਏ ਸੀਗੇ। ਹੁਣ ਆਪਾਂ ਜਾਵਾਂਗੇ ਗਗਰੇਟ। ਗਗਰੇਟ ਥੋੜਾ ਟਾਈਮ ਫੇਰ ਰੈਸਟ ਕਰਾਂਗੇ, ਫੇਰ ਆਪਾਂ ਚਾਲੇ ਪਾਵਾਂਗੇ Mata Chintpurni ਜੀ ਦੇ। ਤੇ ਯਾਰ ਦੇਖੋ, ਮਿਹਨਤ ਕਿੰਨੀ ਲੱਗਦੀ ਆ। ਸਾਰੇ ਫੈਸਲੇ ਨੂੰ ਆਪਾਂ ਘਰੇ ਬੈੱਡਾਂ ਤੇ ਲੰਮੇ ਪਏ ਹੁੰਨੇ ਆ, ਤੇ ਆ ਦੇਖ ਲਓ ਥੱਲੇ ਪਏ ਆ। ਰਾਤ ਦੇ ਕਿੰਨਾ ਟਾਈਮ ਹੋਇਆ? ਮੁੰਡਾ ਟਾਈਮ ਵੀ ਤੁਹਾਨੂੰ ਦੱਸ ਦਊਗਾ। ਆ ਦੇਖ ਲਓ, ਲਾਗੇ ਛਾਗੇ ਕੋਈ ਨਹੀਂ ਆ, ਭਾਜੀ ਹੁਣ ਸੁੱਤੇ ਆ। 2:30 ਵੱਜ ਗਏ ਆ ਤੇ 2:30 ਵੱਜ ਗਏ ਆ। ਚਲੋ ਕੋਈ ਗੱਲ ਨਹੀਂ, ਤੁਹਾਨੂੰ ਮਿਲਦੇ ਆ ਗਗਰੇਟ, ਤੇ ਬਾਕੀ ਜੁੜੇ ਰਹੋ ਚੈਨਲ ਨਾਲ। ਓਕੇ। ਰਾਤ ਦੇ ਵੱਜ ਗਏ ਉਹ 3, ਅਸੀਂ ਰੈਸਟ ਕੀਤੀ ਸੀ ਅੱਧਾ ਘੰਟਾ, ਤੇ ਹੁਣ ਆਪਾਂ ਜਾ ਰਹੇ ਹਾਂ ਗਗਰੇਟ।
ਬਸ ਹੋ ਗਈ ਮਾਤਾ ਦੇ ਭਗਤਾਂ ਦੀ।
ਗਗਰੇਟ ਅੱਧਾ ਘੰਟਾ ਰੈਸਟ ਕਰਾਂਗੇ, ਤੇ ਕਿਉਂਕਿ ਗੱਡੀ ਵੀ ਨਹੀਂ ਕੋਈ ਆਉਣ ਦੀ ਆ, ਅੱਖਾਂ 'ਚ ਫਲੈਸ਼ ਪੈਣ ਦੀ ਆ ਤੇ ਮੂਹਰੇ ਕੋਈ ਦੀਦਾ ਨਹੀਂ ਪਿਆ। ਤੇ ਮੇਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਕੀ ਦੱਸੀਏ ਤੁਹਾਨੂੰ ਸਾਡੇ ਨਾਲ ਕੀ ਬੀਤ ਰਹੀ ਹੈ।
ਤੇ ਕੋਈ ਗੱਲ ਨਹੀਂ, ਜੋ ਵੀ ਹੈ ਵਧੀਆ ਨਜ਼ਾਰੇ ਨਾਲ ਤੁਰੇ ਹੋ ਆ। ਕੋਈ ਗੱਲ ਨੀ, ਪੈਰ ਤਾਂ ਚਲੋ ਦੁਖਣੇ, ਉਹ ਤਾਂ ਦੁੱਧ ਹੀ ਆ, ਚਲੋ ਕੋਈ ਗੱਲ ਨਹੀਂ, ਜੋ ਹੁੰਦਾ ਵਧੀਆ ਹੀ ਹੈ ਨਾ।
ਹੋ ਗਿਆ।
ਪਰ ਇਹ ਐਕਸਪੀਰੀਅੰਸ ਸਾਲ ਬਾਅਦ ਆਉਂਦਾ, ਇਹ ਕਾਫੀ ਦਿਨਾਂ ਤੋਂ ਵੇਟ ਸੀ ਇਹ ਦਿਨ ਦੀ। ਤੇ ਚਲੋ ਕੋਈ ਗੱਲ ਨਹੀਂ, ਆ ਜਾਓ, ਤੁਹਾਨੂੰ ਦਿਖਾਉਂਦੇ ਆ। ਤੇ ਮਿੱਤਰੋ, ਆ ਮੁੰਡਾ ਚੈੱਕ ਕਰੋ, ਇਹ ਮੁੰਡਾ ਸਾਨੂੰ ਹੁਸ਼ਿਆਰਪੁਰ ਤੋਂ ਮਿਲਿਆ ਸੀ, ਨਾਲ ਹੀ ਆ। ਕਿੰਨੀ ਉਮਰ ਤੇਰੀ?
ਹੈਂ?
11।
11 ਸਾਲ ਆ ਮੁੰਡੇ ਦੀ ਉਮਰ, ਦੇਖ ਲਓ। ਫਿਰ ਵੀ ਤੁਰ ਕੇ ਤੁਰਿਆ, ਸਾਡੇ ਹੁਸ਼ਿਆਰਪੁਰ ਤੋਂ ਤੁਰਿਆ ਨਾ। ਆਪਾਂ ਗਗਰੇਟ ਦੇ ਬੱਸ ਸਟੈਂਡ ਤੇ ਬੈਠੇ ਆ, ਦੇਖ ਲਓ ਇੱਧਰ ਬਾਹਰ। ਤੇ ਦੇਖ ਲਓ ਮੁੰਡਾ ਯਾਰ ਸਾਡੇ ਨਾਲ ਉਸਦਾ ਤੁਰਿਆ ਆ, ਹੁਣ ਸਾਡੇ ਪਿੱਛੇ ਰਹਿ ਗਿਆ ਸੀ, ਆਪਾਂ ਮਾੜੇ ਜਿਹੇ ਅੱਗੇ ਆ ਗਏ ਸੀਗੇ। ਤੇ ਮੁੰਡਾ ਸਾਨੂੰ ਤੇ ਪਛਾਣ ਲਿਆ, ਕਿਉਂ ਸਾਡੇ ਨਾਲ ਹੀ ਤੁਰਿਆ ਨਾ। ਤੇ ਕਹਿ ਬਾਕੀਆਂ ਨੂੰ ਕਹਿ ਦੇ, ਜਿਹੜੇ ਮੇਰੇ ਨਾਲ ਜਿਹੜੇ ਮੁੰਡੇ ਫੁੱਟਬਾਲ ਖੇਡਦੇ ਆ ਨਾ, ਕਹਿ ਤੁਸੀਂ ਵੀ ਆਇਆ ਕਰੋ ਇਦਾਂ ਕਹਿ।
ਤੁਸੀਂ ਵੀ ਆਇਆ ਕਰੋ।
ਆਹੋ, ਕਹਿ ਇੰਨੀ ਛੇਤੀ ਹਾਰ ਮੰਨ ਲਈ।
ਹਾਂ।
ਆ ਇੱਕ ਵਾਰੀ ਹੱਸ ਦੇ ਫੇ। ਐ ਜੀਤਾ ਟੂਵੀ ਆ।
ਸਾਡੇ ਨਾਲ ਅੱਠ ਬੰਦੇ ਆ ਤੇ ਅਸੀਂ ਤਿੰਨ ਰਹਿ ਗਏ ਆ ਇਸ ਵੇਲੇ।
ਤਿੰਨ ਰਹਿ ਗਏ ਆਪਾਂ, ਉਹ ਵਿਚਾਰੇ ਉਹ ਤਾਂ ਉੱਧਰ ਹੁਸ਼ਿਆਰਪੁਰੋਂ ਮਿਲੇ ਸੀਗੇ।
ਹਾਂ।
ਆਪਾਂ ਤਿੰਨ ਜਣੇ ਆ, ਤਿੰਨ ਚਲ ਗਏ ਅੱਗੇ। ਉਹ ਤੈਨੂੰ ਪਤਾ ਵੀ।
ਤਿੰਨ ਅੱਗੇ ਗਏ, ਇੱਕ ਦਾ ਪਤਾ ਨਹੀਂ ਕਿੱਥੇ ਆ।
ਹਾਂ, ਆਹ ਦੇ।
ਮੈਂ ਤੇ ਕਿਹਾ, ਮੈਂ ਕਿਹਾ ਚਲੋ।
ਹੁਣ 5:10 ਤੇ ਉੱਠ ਗਿਆ ਨਾ, ਹੁਣ ਰੁਕਣਾ ਨਹੀਂ ਦਿਨ ਚੜ੍ਹੇ ਤੇ। ਹੁਣ ਨਹੀਂ ਰੁਕਣਾ ਯਾਰ, ਕਿਉਂ ਕਿੰਨਾ ਟਾਈਮ ਰੁਕੇ ਆ ਮੈਂ।
5:10 ਤੇ ਹੋ ਚੱਲੇ ਆ, 4।
ਆ ਜਾਓ ਯਾਰ, ਦਿਖਾਉਂਦੇ ਆ, ਲੰਮੇ ਪਈਏ ਪਾਏ ਯਾਰ, ਆਏ ਰੈਸਟ ਕਰ ਲਈਏ 10।
ਕਰੋ ਰੈਸਟ।
ਹਾਂ, ਹੋ ਗਿਆ ਮਾਮਾ।
ਗਰੀਸ ਮੁੱਕ ਗਈ ਇਹਨਾਂ 'ਚ।
ਆ ਤੁਸੀਂ ਹੌਸਲਾ ਛੱਡੀ ਜਾਂਦੇ, ਮੇਰਾ ਦਮ ਟੁੱਟੀ ਜਾਂਦਾ। ਆ ਜਾਓ, ਆ ਜਾਓ, ਹੁਣ ਰੁਕਣਾ ਨਹੀਂ।
ਚਲੋ, ਮਿਲਦੇ ਆਂ ਅੱਗੇ।
ਹਾਂਜੀ ਮਿੱਤਰੋ, ਦਿਨ ਚੜ੍ਹ ਚੁੱਕਿਆ ਆ ਤੇ ਸੰਗਤਾਂ ਆ ਰਹੀਆਂ ਆ, ਜਾ ਰਹੀਆਂ ਆ ਤੇ ਰੌਣਕਾਂ ਲੱਗੀਆਂ Mata Chintpurni ਦਰਬਾਰ ਤੇ। ਤੇ ਤੁਸੀਂ ਵੀ ਜ਼ਰੂਰ ਆਇਓ ਜਿਹੜੇ ਜਿਹੜੇ ਰਹਿ ਗਏ ਆ ਮੇਰੇ ਭਰਾ। ਤੇ ਵਲੌਗ ਕੱਲ੍ਹ ਅਸੀਂ ਅਪਲੋਡ ਕਰ ਦੇਣਾ ਆ। ਦੇਖ ਲਓ ਯਾਰ ਕਿੰਨੀ ਮਿਹਨਤ ਆ, ਨਾਲ ਹੀ ਵਲੌਗ ਐਡੀਟਿੰਗ ਕਰਨ ਦੇ ਆ ਮੈਂ ਜਾਂਦੇ ਜਾਂਦੇ, ਨਾਲ ਹੀ ਥੰਬਨੇਲ ਸਾਰਾ ਕੁਝ ਓਕੇ ਕਰ ਦਿੱਤਾ। ਤੁਸੀਂ ਬਸ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ ਤੇ ਨਾਲ ਦੇਖ ਲਓ ਜੀ ਬੰਦੇ ਤੁਰੇ ਆ ਜੀ, ਇਹਨਾਂ ਦੀ ਹੋ ਗਈ ਬੱਸ। ਚਲੋ ਕੋਈ ਚਲੋ ਆਜੋ, ਤੁਹਾਨੂੰ ਦਿਖਾਉਂਦੇ ਆ ਨਾਲ ਨਾਲ, ਆਜੋ ਜੀ।
ਪੈਦਲ ਯਾਤਰਾ ਕਰਨੀ।
ਮਿੱਤਰੋ, ਸਿਰਫ 20 ਕਿਲੋਮੀਟਰ ਰਹਿ ਗਿਆ ਮਾਤਾ ਜੀ ਦਾ ਦਰਬਾਰ ਤੇ ਕੋਈ ਗੱਲ ਨਹੀਂ, ਹੌਸਲੇ ਨਾਲ ਤੁਰੇ ਫਿਰਦੇ ਆ, ਸਾਰੀ ਸੰਗਤ ਜਾ ਰਹੀ ਆ, ਅਸੀਂ ਵੀ ਨਾਲ ਨਾਲ ਤੁਰੇ ਆ ਤੇ ਇੰਨਾ ਕੁ ਹੌਸਲਾ ਹੈਗਾ ਆ। ਤੇ ਬਾਕੀ ਸੱਜਣ ਮਿੱਤਰ ਤਾਂ ਸਾਡੇ ਮੋਹਰੇ ਨਿਕਲ ਗਏ ਆ ਤਿੰਨ ਜਣੇ, ਆਪਾਂ ਹੀ ਆ ਤਿੰਨ ਜਣੇ ਫਰਾਡ ਆ, ਦੋ ਫਰਾਡ। ਚਲੋ ਕੋਈ ਗੱਲ ਨਹੀਂ, ਆਜੋ ਚੱਲਦੇ ਆ ਨਾਲ ਨਾਲ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ, ਆਜੋ ਜੀ। ਲੋ ਜੀ ਮਿੱਤਰੋ, ਬਿਸਕੁਟ ਖਾਓ।
ਮੈਨੂੰ ਵੀ ਦੇ ਦੋ ਹੀ। ਨਹੀਂ, ਖਾ ਲੈ ਯਾਰ, ਖਾ ਲੈ, ਖਾ।
ਲੋ ਜੀ ਮਿੱਤਰੋ, ਜੇ ਕਿਸੇ ਨੇ ਵੀ ਆਉਣਾ ਨਾ, ਵੱਡਾ ਦਿਲ ਤੇ ਵੱਡਾ ਜਿਗਰਾ ਕਰਕੇ ਆਇਓ।
ਆਹ ਦੇਖੋ ਤਾਂ, ਕਿਸੇ ਨੂੰ ਨਹੀਂ ਦਿੰਦਾ।
ਸਾਰੀਆਂ ਲੱਤਾਂ ਨਾ ਬਹੁਤ ਪਿਆ ਇਹ, ਕਿੰਨਾ ਸੀਗਾ?
ਹਲੀਆਂ।
15-16 ਕਿਲੋਮੀਟਰ ਪਿਆ ਮਿੱਤਰੋ।
ਲੱਤਾਂ ਜਵਾਬ ਦੇ ਗਿਆ, ਪਰ ਆਪਾਂ
ਤੇ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਭਰਾ। ਤੇ ਦੇਖੋ ਯਾਰ, ਮੈਂ ਘੁੰਮਦਾ ਫਿਰਦਾ ਨਾ, ਉਹਦੇ ਤੇ ਮਿਹਨਤ ਵੀ ਲੱਗਦੀ ਹੈ ਨਾ, ਪੈਸੇ ਵੀ ਲੱਗਦੇ ਆ ਨਾ, ਤੇ ਘੁੰਮਣ ਫਿਰਨ ਚ ਤੇਲ ਵੀ ਪੈਂਦਾ ਮੋਟਰਸਾਈਕਲ 'ਚ। ਚਲੋ ਹੁਣ ਤਾਂ ਆਪਾਂ ਤੁਰ ਕੇ ਆਏ ਨਾ, ਤੇ ਦੇਖ ਲਓ ਹੁਣ ਤਾਂ ਲੱਤਾਂ ਜਾਮ ਹੋਈਆਂ ਪਈਆਂ ਨਾ, ਤੇ ਇੱਕ ਸਬਸਕ੍ਰਾਈਬ ਨਾਲ ਤਾਂ ਕੁਛ ਹੋ ਸਕਦਾ ਨਾ।
ਗਰੀਸ ਮੁੱਕ ਗਈ ਆ।
ਸਾਰੇ ਮੇਰੇ ਭਰਾ ਚੈਨਲ ਸਬਸਕ੍ਰਾਈਬ ਕਰਿਆ ਕਰੋ। ਤੇ ਅੱਗੇ ਆਪਾਂ ਕੱਢਾਂਗੇ ਹੁਣ ਟੂਰ ਵਧੀਆ ਵਧੀਆ। ਤੇ ਆਹ ਪਹਿਲਾਂ ਨਿਕਲ ਜੇ।
ਹਫ਼ਤਾ ਕੁ ਤਾਂ ਬੰਨੇ ਹੀ ਆ ਹੁਣ।
ਨਹੀਂ, ਮੈਂ 2 ਦਿਨ ਘਰੇ ਜਾਣਾ ਬਸ। ਤੀਜੇ ਦਿਨ ਮਿੱਤਰੋ ਫੇਰ ਮੈਂ ਤੁਹਾਨੂੰ ਬਲੌਗ ਪਾ ਦੇਣਾ ਬਸ। 2 ਦਿਨ ਸਿਰਫ।
ਲਗਾਤਾਰ ਬਲੌਗ ਆਉਂਗੇ ਹੁਣ।
ਇਹ ਪਾਰਟ 2 ਪਾਉਣੇ ਇਹਦੇ, ਕੀ ਪਤਾ 3 ਵੀ ਪਾ ਦਈਏ। ਬਸ ਗੇਟ ਤੇ ਪੁੱਜ ਜਾਈਏ ਇੱਕ ਵਾਰੀ। ਤਾਂ ਮਿੱਤਰੋ ਧੁੱਪ ਵੀ ਚੜ ਗਈ ਆ ਤੇ ਸੰਗਤ ਆਈ ਜਾਂਦੀ ਜਾਈ ਜਾਂਦੀ, ਕਾਫੀ ਲੋਕੀ ਤੁਰ ਕੇ ਤੁਰੇ ਹੋਣ। ਪਹੁੰਚ ਗਏ। ਸਿੱਖ ਲਓ ਕੁਛ। ਜੈ ਮਾਤਾ ਦੀ ਭਾਜੀ। ਚਲੋ ਲੰਗਰ ਖਾਓ ਤੁਸੀਂ, ਬਾਕੀ ਨੀ ਟੈਨਸ਼ਨ ਲੈਣੀ। ਕਰੋ ਚੈੱਕ ਕਿਉਂ ਨਾਨ ਤੇ ਨਾਲ ਭਟੂਰਾ।
ਪਾਣੀ ਲੈ ਕੇ ਆਇਆ।
ਲੋ ਵੀ ਮਿੱਤਰੋ, ਰੌਣਕਾਂ ਚੈੱਕ ਕਰੋ। ਤੇ ਮਿੱਤਰੋ ਛੋਲੇ ਭਟੂਰੇ ਆਪਾਂ ਖਾ ਲਏ ਆ ਤੇ ਤੁਹਾਨੂੰ ਹੁਣ ਦਿਖਾਈ ਜਾਊਗੀ ਰੌਣਕ ਮਾਤਾ ਜੀ ਦੇ ਤੇ ਦਰਸ਼ਨ ਕਰਾਏ ਜਾਵੇਗੇ। ਤੇ ਉਹਨਾਂ ਨੂੰ ਫੋਨ ਕਰੀਏ ਪਹਿਲਾਂ ਆਪਾਂ ਤੇ ਕਿੱਥੇ ਆ ਉਹ, ਤੇ ਉਹਨਾਂ ਨੂੰ ਨਾਲ ਲੈ ਕੇ ਤੇ ਤੁਹਾਨੂੰ ਦਿਖਾਇਆ ਜਾਵੇਗਾ। ਆਜੋ ਜੀ। ਲੋ ਵੀ ਮਿੱਤਰੋ, ਹੁਣ ਚੱਲੇ ਮੁੰਡੇ ਨਹਾਉਣ। ਇਹਨਾਂ ਨੇ ਨੀਂਦਾਂ ਪੂਰੀਆਂ ਕਰ ਲਈਆਂ ਆ, ਦੁਪਹਿਰ ਦੇ 2 ਵੱਜ ਗਏ ਹੁਣ ਤਾਂ ਮਾਤਾ ਰਾਣੀ ਦੇ ਦਰਸ਼ਨ ਕਰਾਏ।
2 ਕਿਲੋਮੀਟਰ ਦੌੜ ਕੇ ਆਇਆ ਕਹਿੰਦਾ।
ਹੈਂ?
ਘੁੰਮੀ ਜਾਂਦਾ ਭਾਈ ਕਹਿੰਦਾ।
ਤੁਹਾਨੂੰ ਮਾਤਾ ਰਾਣੀ ਦੇ ਦਰਸ਼ਨ ਕਰਾਏ ਜਾਣਗੇ। ਹੁਣ ਨਹਾ ਲਈਏ, ਕੱਪੜੇ ਕੁਪੜੇ ਪਾਈਏ, ਉਹਦਾ ਬਲੌਗ ਆਉਣਾ ਅਗਲੇ ਪਾਰਟ 'ਚ। ਤੇ ਬਾਏ ਕਰਦੇ।
ਜੈ ਮਾਤਾ ਦੀ।
ਆਜੋ ਆਜੋ।
ਜਿਹਨੇ ਤੁਰ ਕੇ ਆਉਣਾ ਧਿਆਨ ਨਾਲ।
ਮਿਲਦੇ ਆ ਜੀ ਅਗਲੇ ਪਾਰਟ ਵਿੱਚ। ਬਾਏ, ਟਾਟਾ। ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਓਕੇ ਜੀ, ਮਿਲਦੇ ਆ ਅਗਲੇ। ਹੈਂ? ਨਹੀਂ, ਮਾਤਾ ਰਾਣੀ ਦੇ ਦਰਸ਼ਨ ਕਰਾਈਏ ਤੁਹਾਨੂੰ ਅਗਲੇ ਬਲੌਗ ਵਿੱਚ। ਤੇ ਇਹ ਤਾਂ ਚਲੋ ਆਪਾਂ ਆਏ ਸੀ ਤੁਰ ਕੇ, ਤੇ ਹੁਣ ਚੱਲੇ ਨਹਾਉਣ, ਤੇ ਨਹਾ ਕੇ ਫਿਰ ਤੁਹਾਨੂੰ ਮਿਲਦੇ ਆ ਜੀ। ਨਹੀਂ, ਮਿਲਦੇ ਨਹੀਂ, ਅਗਲੇ ਬਲੌਗ ਵਿੱਚ ਮਿਲਦੇ। ਬਾਏ ਜੀ, ਟਾਟਾ, ਲਵ you.